canada ਦੇ ਲੇਬਰ ਮੰਤਰੀ ਨੇ ਬੁੱਧਵਾਰ ਦੇਰ ਰਾਤ ਨੂੰ ਕਿਹਾ ਕਿ ਦੇਸ਼ ਦੀਆਂ ਦੋ ਮੁੱਖ ਰੇਲ ਕੰਪਨੀਆਂ ਅਤੇ ਯੂਨੀਅਨਾਂ ਵਿਚਕਾਰ ਗੱਲਬਾਤ ਵਿੱਚ ਮਹੱਤਵਪੂਰਨ ਮੁੱਦੇ ਬਾਕੀ ਹਨ, ਜਿਸ ਨਾਲ ਦੇਸ਼ ਵਿਆਪੀ ਰੇਲ ਬੰਦ ਹੋਣਾ ਲਗਭਗ ਨਿਸ਼ਚਿਤ ਹੋ ਗਿਆ ਹੈ। ਦੱਸ ਦਈਏ ਕਿ ਦੇਸ਼ ਭਰ ਦੀਆਂ ਰੇਲ ਗੱਡੀਆਂ ਮਜ਼ਦੂਰਾਂ ਦੇ ਝਗੜੇ ਕਾਰਨ ਰੁਕ ਗਈਆਂ ਹਨ। ਟਰੱਕਿੰਗ ਉਦਯੋਗ ਦੇ ਲੋਕ ਇਸ ਢਿੱਲ ਨੂੰ ਚੁੱਕਣ ਦੀ ਤਿਆਰੀ ਕਰ ਰਹੇ ਹਨ, ਹਾਲਾਂਕਿ ਉਹ ਕਹਿੰਦੇ ਹਨ ਕਿ ਇੰਨੇ ਕਾਰਗੋ ਨੂੰ ਸੰਭਾਲਣਾ ਮੁਸ਼ਕਿਲ ਹੋ ਸਕਦਾ ਹੈ। ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ canada ਦੀਆਂ ਦੋ ਮਾਲ ਰੇਲ ਲਾਈਨਾਂ ਦੇ ਇੱਕੋ ਸਮੇਂ ਬੰਦ ਕਰਨ ਅਤੇ ਹੜਤਾਲ ਕਰਨ ਦੀ ਉਮੀਦ ਹੈ, ਜਿਸ ਨਾਲ ਟਰੱਕਿੰਗ ਉਦਯੋਗ ਤੇ ਬੇਮਿਸਾਲ ਦਬਾਅ ਪਾਇਆ ਜਾ ਰਿਹਾ ਹੈ। Canadian national railway company ਅਤੇ ਕੈਨੇਡੀਅਨ ਪੈਸੀਫਿਕ ਰੇਲਵੇ ਲਿਮਟਿਡ ਵਿਖੇ ਨੈੱਟਵਰਕ ਦਾ ਪੜਾਅਵਾਰ ਬੰਦ ਹੋਣ ਦਾ ਕੰਮ ਪਹਿਲਾਂ ਹੀ ਚੱਲ ਰਿਹਾ ਹੈ, ਕਿਉਂਕਿ 9300 ਇੰਜੀਨੀਅਰਾਂ, ਕੰਡਕਟਰਾਂ ਅਤੇ ਯਾਰਡ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨਾਲ ਗੱਲਬਾਤ ਦੀ ਕੜੀ ਰੁਕ ਗਈ ਹੈ। ਦੋਵਾਂ ਕੰਪਨੀਆਂ ਨੂੰ ਤਾਲਾਬੰਦੀ ਦੇ ਨੋਟਿਸ ਜਾਰੀ ਕਰ ਦਿੱਤੇ ਹਨ, ਜਦੋਂ ਕਿ ਯੂਨੀਅਨ ਨੇ ਹੜਤਾਲ ਕਰਨ ਦੀ ਧਮਕੀ ਵੀ ਦਿੱਤੀ ਹੈ। ਜੇਕਰ ਕੰਮ ਰੁਕਣ ਦਾ ਅੱਗੇ ਕੰਮ ਵਧਦਾ ਹੈ ਤਾਂ ਸ਼ਿਪਿੰਗ ਕੰਪਨੀਆਂ ਨੂੰ canada ਦੇ ਵੱਡੇ ਰਿਕਸ ਵੱਲ ਮੁੜਨ ਲਈ ਮਜਬੂਰ ਕੀਤਾ ਜਾਵੇਗਾ। FMI logistic ਦੇ ਜੌਨ ਫਿਲਮੋਰ ਨੇ ਕਿਹਾ ਕਿ ਟਰੱਕਿੰਗ ਉਦਯੋਗ ਉਸੇ ਵੋਲੀਅਮ ਰੇਲ ਲਾਈਨਾਂ ਨੂੰ ਸੰਭਾਲਣ ਦੇ ਯੋਗ ਨਹੀਂ ਹੋਵੇਗਾ। ਟਰੱਕ ਪ੍ਰਤੀ ਟਰੱਕ ਇੱਕ ਜਾਂ ਇੱਕ ਤੋਂ ਵੱਧ ਦੋ ਕੰਟੇਨਰਾਂ ਤੱਕ ਸੀਮਿਤ ਹੁੰਦੇ ਹਨ ਅਤੇ ਉਤਪਾਦ ਦੀ ਸਮਾਨ ਯਾਤਰਾ ਨੂੰ ਲਿਜਾਣ ਲਈ ਇਸ ਦੀ ਕੀਮਤ ਰੇਲ ਨਾਲੋਂ ਕਾਫੀ ਜ਼ਿਆਦਾ ਹੁੰਦੀ ਹੈ। ਅੰਤ ਉਪਭੋਗਤਾ ਤੱਕ ਪਹੁੰਚਣ ਤੋਂ ਪਹਿਲਾਂ ਬਹੁਤ ਸਾਰੇ ਉਤਪਾਦ ਰੇਲ ਲਾਈਨਾਂ ਨੂੰ ਛੂਹ ਲੈਂਦੇ ਹਨ। ਟਰੱਕ ਬਹੁਤ ਜ਼ਿਆਦਾ ਹੈਂਡਲ ਕਰਦੇ ਹਨ, ਪਰ ਉਹ ਰੇਲ ਕੰਪਨੀਆਂ ਦੇ ਸਮਾਨ ਮਾਤਰਾ ਨੂੰ ਨਹੀਂ ਸਾਂਭਦੇ। ਪਰ ਜੋ ਅਸੀਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਕੀਮਤਾਂ ਲਗਾਤਾਰ ਵਧਣੀਆਂ ਸ਼ੁਰੂ ਹੋ ਗਈਆਂ ਹਨ। ਉਹ ਵਧੀਆਂ ਹੋਈਆਂ ਲਾਗਤਾਂ ਆਖਰਕਾਰ ਖਪਤਕਾਰ ਨੂੰ ਦਿੱਤੀਆਂ ਜਾਣਗੀਆਂ, ਜਿੰਨਾ ਚਿਰ ਹੜਤਾਲ ਜਾਰੀ ਰਹੇਗੀ। ਵੀਰਵਾਰ ਸਵੇਰੇ 12 ਵਜੇ ਦੀ ਸਮਾਂ ਸੀਮਾ ਦੇ ਨਾਲ canada ਦੇ ਲੇਬਰ ਮੰਤਰੀ ਸਟੀਵ ਮੈਕੇਨਨ ਨੇ ਮੀਟਿੰਗ ਦੌਰਾਨ ਕੰਮ ਕਰਨ ਦੀ ਤਾਰੀਫ ਕਰਦਿਆਂ ਸਾਂਝਾ ਆਧਾਰ ਲੱਭਣ ਲਈ ਰੇਲ ਕੰਪਨੀਆਂ ਤੇ ਯੂਨੀਅਨਾਂ ਦੋਵਾਂ ਨਾਲ ਗੱਲਬਾਤ ਕੀਤੀ। canada ਦੇ ਲੇਬਰ ਮੰਤਰੀ ਬੁੱਧਵਾਰ ਨੂੰ ਕਿਹਾ ਕਿ ਮੇਰਾ ਕੰਮ ਇਹਨਾਂ ਪਾਰਟੀਆਂ ਨੂੰ ਯਾਦ ਦਿਵਾਉਣਾ ਹੈ ਕਿ ਉਹਨਾਂ ਦੀਆਂ ਜ਼ਿੰਮੇਵਾਰੀਆਂ ਇਸ ਮੇਜ਼ ਤੇ ਉਹਨਾਂ ਦੇ ਆਪਣੇ ਹਿੱਤਾਂ ਤੋਂ ਪਰੇ ਹਨ। ਅਤੇ ਹੁਣ ਰੇਲ ਬੰਦ ਹੋਣ ਦੀ ਸੰਭਾਵਨਾ ਹੈ, ਕਿਉਂਕਿ ਲੇਬਰ ਮੰਤਰੀ ਦਾ ਕਹਿਣਾ ਹੈ ਕਿ ਬਹੁਤ ਮਹੱਤਵਪੂਰਨ ਮੁੱਦੇ ਹਜੇ ਬਾਕੀ ਹਨ।